ਦਲਜੀਤ ਸਿੰਘ ਜੀ, Amritpal Singh ਜੋ ਡਿਬਰੂਗੜ੍ਹ ਜੇਲ੍ਹ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਬੰਦ ਨੇ, ਜਿੱਥੇ ਉਹਨਾਂ ਦੀ ਪੈਰੋਲ ਨੂੰ ਲੈ ਕੇ ਵੀ ਲਗਾਤਾਰ ਕੇਸ ਲੜੇ ਜਾ ਰਹੇ ਨੇ, ਮੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜੋ Amritpal Singh ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਉਹ ਸੰਸਦ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਅਤੇ ਆਪਣੀਆਂ ਮੰਗਾਂ, ਆਪਣੀ ਗੱਲ ਸੰਸਦ 'ਚ ਰੱਖਣ। ਕਿਵੇਂ ਦੇਖਦੇ ਹੋ, ਅੱਜ ਉਹਨਾਂ ਦੀ ਕੋਰਟ ਦੇ ਵਿੱਚ ਪੇਸ਼ੀ ਹੋਈ ਸੀ, ਜਿਸ ਦੌਰਾਨ ਉਹਨਾਂ ਦੀ ਵੀਡੀਓ ਕਾਨਫਰੰਸ ਦੇ ਰਾਹੀਂ ਉਹਨਾਂ ਦੀ ਗੱਲਬਾਤ ਹੋਈ ਹੈ, ਜਿਸ ਦੀ ਤਸਵੀਰਾਂ ਅੱਜ ਸਾਰਾ ਦਿਨ ਹੀ ਮੀਡੀਆ ਦੇ ਉੱਤੇ ਸਾਹਮਣੇ ਆਉਂਦੀਆਂ ਰਹੀਆਂ, ਡਿਸਪਲੇ ਹੁੰਦੀਆਂ ਰਹੀਆਂ। ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਤੁਸੀਂ ਅੱਜ?
ਜੀ ਬਿਲਕੁਲ, ਕੋਰਟ ਦੇ ਵਿੱਚ ਵੀਡੀਓ ਕਾਨਫਰੰਸ ਦੇ ਰਾਹੀਂ ਭਾਈ ਅੰਮ੍ਰਿਤਪਾਲ ਸਿੰਘ ਨੇ ਹਾਜ਼ਰੀ ਭਰੀ ਹੈ, ਜਿਹਦੇ ਵਿੱਚ ਉਹਨਾਂ ਨੇ ਹਵਾਲਾ ਦਿੱਤਾ ਹੈ ਕਿ ਉਹ ਸੈਸ਼ਨ ਜਿਹੜਾ ਪਾਰਲੀਮੈਂਟ ਦਾ ਅਗਲਾ ਸੈਸ਼ਨ ਹੈ ਉਹਦੇ ਵਿੱਚ ਆਪਣੀ ਹਾਜ਼ਰੀ ਜਿਹੜੀ ਹੈ ਲਵਾਉਣੀ ਚਾਹੁੰਦੇ, ਆਪਣੇ ਹਲਕੇ ਦੇ ਜਿਹੜੇ ਗੱਲ ਕੰਮ ਕਰਨੇ ਉਹਨਾਂ ਬਾਰੇ ਗੱਲ ਕਰਨੀ ਚਾਹੁੰਦੇ ਨੇ। ਸੋ ਉਹਨਾਂ ਦੀ ਤਸਵੀਰ ਜਿਹੜੀ ਹੈਗੀ ਹੈ ਅੱਜ ਸਾਰਾ ਦਿਨ ਹੀ ਨੈਸ਼ਨਲ ਜਾਂ ਪੰਜਾਬ ਦੇ ਟੀਵੀ ਚੈਨਲਾਂ ਦੇ ਉੱਤੇ ਕਹੀਏ ਉਹ ਛਾਈ ਰਹੀ ਹੈ। ਸੋ ਦੇਖੋ, ਇੱਕ ਝਲਕ ਪਾਉਣ ਦੇ ਲਈ ਲੋਕ ਜਿਹੜੇ ਨੇ ਉਹ ਕਿਵੇਂ ਅੱਜ ਬੇਸ਼ੱਕ ਉਹਨਾਂ ਦੇ ਵਿਰੋਧੀ ਹੋਣ ਜਾਂ ਫਿਰ ਉਹਨਾਂ ਨੂੰ ਚਾਹਣ ਵਾਲੇ ਹੋਣ, ਪਰ ਤੁਸੀਂ ਇੰਪੋਰਟੈਂਸ ਦੇਖੋ, ਉਹਨਾਂ ਦੀ ਇੱਕ ਤਸਵੀਰ ਵਾਇਰਲ ਹੋਈ ਹੈ ਜਿਸ ਤੋਂ ਬਾਅਦ ਇੰਟਰਨੈਟ ਜਾਮ ਜਿਹਾ ਹੋਇਆ ਲੱਗਦਾ। ਸੋ ਮਤਲਬ ਉਹ ਇਨਸਾਨ ਜਿਹਨੂੰ ਅੱਜ ਤੋਂ ਤਿੰਨ ਸਾਲ ਪਹਿਲਾਂ ਜਦੋਂ ਕ੍ਰੈਕਡਾਊਨ ਹੋਇਆ ਸੀ ਉਸ ਵੇਲੇ ਉਹਦੀ ਬੇਪੱਤੀ ਕਰਨ ਦੇ ਲਈ ਬਹੁਤ ਸਾਰੀਆਂ ਤਸਵੀਰਾਂ ਏ ਆਈ ਦੇ ਨਾਲ ਜਾਂ ਹੋਰ ਐਪਸ ਦੇ ਨਾਲ ਤਿਆਰ ਕਰਕੇ ਬਣਾਈਆਂ, ਕਦੇ ਰੇਹੜੀ ਤੇ ਬੈਠੇ, ਕਦੇ ਐਨਰਜੀ ਡਰਿੰਕ ਪੀਂਦਿਆਂ ਬਣਾਤੀਆਂ ਜਾਂ ਉਹ ਕਰ ਦਿੱਤਾ, ਆਹ ਕਰ ਦਿੱਤਾ। ਸੋ ਕੁੱਲ ਮਿਲਾ ਕੇ ਜਿੰਨਾ ਪ੍ਰੋਪੇਗੈਂਡਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਉਸ ਵੇਲੇ ਤੋਂ ਲੈ ਕੇ ਅੱਜ ਤੱਕ ਬਣਾਇਆ ਗਿਆ, ਉਹਦਾ ਜਾਦੂ ਜਿਹੜਾ ਨਹੀਂ ਚੱਲਿਆ, ਕਿਉਂਕਿ ਅੱਜ ਉਹ ਤਸਵੀਰ ਨੂੰ ਲੈ ਕੇ ਲੋਕ ਜਿਹੜੇ ਨੇ ਵੱਖ-ਵੱਖ ਤਰੀਕੇ ਦੀਆਂ ਗੱਲਾਂ ਕਰ ਰਹੇ ਆ। ਜਿਵੇਂ ਮੈਂ ਕਿਹਾ ਕਿ ਵਿਰੋਧੀ ਵੀ ਦੇਖ ਰਹੇ ਨੇ ਤੇ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਨੇ ਉਹ ਵੀ ਦੇਖ ਰਹੇ ਨੇ, ਬੜੀ ਗੌਰ ਦੇ ਨਾਲ ਉਹਨਾਂ ਦੀ ਤਸਵੀਰ ਵੇਖੀ ਜਾ ਰਹੀ ਹੈ। ਹੁਣ ਜੇ ਉਹਨਾਂ ਦੀ ਤਸਵੀਰ ਜਿਹੜੀ ਉਹ ਵਾਇਰਲ ਹੋ ਰਹੀ ਉਹਦੀ ਗੱਲ ਕਰੀਏ ਤਾਂ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਨਾ, ਸਤਾਈ ਕੁ ਸਾਲ ਉਮਰ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ, ਤੇ ਅੱਜ ਆਪਾਂ ਐਸਟੀਮੇਟਡ ਲਾ ਕੇ ਚੱਲੀਏ ਵੀ ਤਿੰਨ ਕੁ ਸਾਲ ਬਾਅਦ ਦੀ ਗੱਲ ਹੈ ਕਿ ਅੱਜ ਜਿਹੜੀ ਉਹ ਤਸਵੀਰ ਉਹਨਾਂ ਦੀ ਵਾਇਰਲ ਹੋ ਰਹੀ ਹੈ, ਜਿਹੜੀ ਉਹਨਾਂ ਦੀ ਲੁੱਕ ਬਾਹਰ ਆ ਰਹੀ ਹੈ। ਸੋ ਅੱਗੇ ਨਾਲੋਂ ਮੈਚੁਰ ਹੋਏ ਲੱਗਦੇ ਨੇ। ਬਹੁਤਿਆਂ ਦਾ ਇਹ ਮੰਨਣਾ ਵੀ ਹੋਏਗਾ ਜਿਹੜੇ ਉਹਨਾਂ ਦੇ ਵਿਰੋਧੀ ਹੋਣਗੇ ਕਿ ਉਹ ਢਹਿੰਦੀ ਕਲਾ ਦੇ ਵਿੱਚ ਰਹਿੰਦੇ ਹੋਣਗੇ ਜਾਂ ਉਹਨਾਂ ਦਾ ਪਤਾ ਨਹੀਂ ਕੀ ਹੋ ਗਿਆ ਹੋਣਾ ਜੇਲ੍ਹ ਦੇ ਵਿੱਚ, ਆਹ ਗੱਲਬਾਤ ਹੋ ਗਈ ਜਾਂ ਇਸ ਤਰ੍ਹਾਂ ਹੋ ਗਿਆ। ਸੋ ਇਸ ਤਰ੍ਹਾਂ ਦਾ ਕੁਝ ਨਹੀਂ ਆ, ਅੱਗੇ ਨਾਲੋਂ ਮੈਚੁਰਿਟੀ ਜਿਹੜੀ ਚਿਹਰੇ ਦੇ ਉੱਤੇ ਨਜ਼ਰ ਆਈ ਹੈ। ਸੋ ਇਹ ਝਲਕ ਦਿਖਾਉਣੀ ਜਿਹੜੀ ਹੈਗੀ ਹੈ ਨਾ, ਆਮ ਲੋਕਾਂ ਨੇ ਦੇਖੀ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਸਕੂਨ ਵੀ ਹੋਇਆ, ਕਿਉਂਕਿ ਬੇਸ਼ੱਕ ਉਹਨਾਂ ਦੇ ਘਰ ਦੇ ਯਾਨੀ ਕਿ ਉਹਨਾਂ ਦੀ ਫੈਮਿਲੀ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇਖਦੇ ਰਹੇ ਹੋਣ ਵੱਖ-ਵੱਖ ਸਮੇਂ ਦੌਰਾਨ ਜਦੋਂ ਮਿਲਣੀ ਕਰਨ ਜਾਂਦੇ ਨੇ, ਜਾਂ ਉਹਨਾਂ ਦੀ ਧਰਮ ਪਤਨੀ ਵੀ ਹੈ ਸੋ ਉਹ ਵੀ ਦੇਖਦੇ ਰਹੇ ਨੇ, ਪਰ ਉਹਨਾਂ ਦੇ ਜਿਹੜੇ ਚਾਹਣ ਵਾਲੇ ਲੋਕ ਨੇ ਜਿਹੜੇ ਪੰਜਾਬ ਜਾਂ ਦੁਨੀਆ ਭਰ ਦੇ ਵਿੱਚ ਵਸਦੇ ਨੇ, ਉਹਨਾਂ ਨੇ ਅੱਜ ਭਾਈ ਸਾਹਿਬ ਨੂੰ ਤਿੰਨ ਸਾਲ ਬਾਅਦ ਦੇਖਿਆ ਤੇ ਬੜੇ ਖੁਸ਼ ਨਜ਼ਰ ਆ ਰਹੇ ਨੇ। ਜਿਵੇਂ ਮੈਂ ਗੱਲ ਕੀਤੀ ਹੈ ਨਾ, ਇੰਟਰਨੈਟ ਜਾਮ ਹੋਇਆ, ਸੋ ਹਰ ਪੋਸਟ ਉਹਨਾਂ ਦੀ ਚੱਲੀ ਜਾਂਦੀ ਹੈ। ਤੇ ਹੁਣ ਇਸ ਇੰਪੋਰਟੈਂਸ ਤੋਂ ਤੁਸੀਂ ਇੱਕ ਹਿਸਾਬ ਲਾਓ, ਉਹ ਫਿਰ ਕਿਹੜੇ ਲੋਕ ਨੇ ਜਿਹੜੇ ਕਹਿੰਦੇ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਕੋਈ ਪੁੱਛਦਾ ਨਹੀਂ ਜਾਂ ਉਹਦੀ ਪੰਥ ਦੇ ਵਿੱਚ ਕੋਈ ਗੱਲਬਾਤ ਨਹੀਂ ਹੈ, ਆਇਆ ਤੇ ਚਲੇ ਗਿਆ। ਸੋ ਇੱਕ ਤਸਵੀਰ ਜਿਹੜੀ ਹੈਗੀ ਅੱਜ ਸਾਰਾ ਦਿਨ ਭਾਵੇਂ ਉਹ ਨੈਸ਼ਨਲ ਮੀਡੀਆ, ਭਾਵੇਂ ਪੰਜਾਬ ਦੇ ਚੈਨਲ ਨੇ ਜਾਂ ਸੋਸ਼ਲ ਮੀਡੀਆ ਯੂਜ਼ਰ ਜਿਹੜੇ ਨੇ ਜਾਂ ਟਵਿੱਟਰ ਹੈਂਡਲ ਨੇ, ਉਹ ਸਾਰੇ ਹੀ ਅੱਜ ਉਹ ਘੁਮਾ ਰਹੇ ਆ। ਕੀ ਇਹ ਐਡੀ ਖਾਸੀਅਤ ਹੈ ਉਹਨਾਂ ਦੀ ਇੱਕ ਝਲਕ ਦੇ ਵਿੱਚ ਕਿ ਅੱਜ ਸਾਰਾ ਦਿਨ ਹੀ ਉਹਦੇ ਉੱਤੇ ਚਰਚਾ ਚੱਲੀ ਗਈ ਹੈ? ਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਹਜੇ ਆਉਂਦੇ ਤਿੰਨ ਚਾਰ ਦਿਨ ਉਹ ਚਰਚਾ ਉਹਦੇ ਉੱਤੇ ਚੱਲਦੀ ਹੋ ਰਹਿਣੀ ਹੈ। ਆਖਰ ਕੀ ਇੰਪੋਰਟੈਂਸ ਹੈ? ਅੱਜ ਉਹਨਾਂ ਲੋਕਾਂ ਨੂੰ ਵੀ ਸਵਾਲ ਪੁੱਛਣੇ ਚਾਹੀਦੇ ਨੇ ਜਿਹੜੇ ਪੰਥਕ ਹੋਣ ਦਾ ਦਾਅਵਾ ਕਰਦੇ ਆ, ਪੰਥਕ ਜਥੇਬੰਦੀਆਂ ਦੇ ਵਿੱਚ ਵੀ ਹੈਗੇ ਨੇ, ਜਿਹੜੇ ਆਪਣੇ ਆਪ ਨੂੰ ਪੁਰਾਣੇ ਸੰਘਰਸ਼ੀ ਵੀ ਕਹਿੰਦੇ ਨੇ, ਜਿਨ੍ਹਾਂ ਨੇ ਰੱਜ ਕੇ ਵਿਰੋਧ ਕੀਤਾ ਉਸ ਵੇਲੇ ਭਾਈ ਸਾਹਿਬ ਦਾ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਆਈ ਆ ਜਿਹੜੀ ਤਸਵੀਰ ਇੱਕ ਆਈ ਹੈ ਉਹਦੀ ਕੀ ਇੰਨੀ ਇੰਪੋਰਟੈਂਸ ਹੈ ਕਿ ਦੁਨੀਆ ਸਾਰੀ ਉਹਦੇ ਬਾਰੇ ਗੱਲ ਕਰ ਰਹੀ ਹੈ। ਸੋ ਇੱਥੋਂ ਪਤਾ ਲੱਗਦਾ ਕਿ ਭਾਈ ਵਾਕਿਆ ਹੀ ਉਹਦੀ ਗੱਲਬਾਤ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਕੋਈ ਹੈ। ਪਿਛਲੇ ਦਿਨੀ ਜੋ ਪੰਜਾਬ ਸਰਕਾਰ ਨੇ ਇੱਕ ਬਿਆਨ ਦਰਜ ਕਰਵਾਇਆ, ਇੱਕ ਸਟੇਟਮੈਂਟ ਦਰਜ ਕਰਵਾਈ ਹੈ ਨਾ ਕੋਰਟ ਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਤਾਂ ਨਹੀਂ ਛੱਡਣਾ ਚਾਹੁੰਦੇ ਕਿਉਂਕਿ ਉਹਦੇ ਇੱਕ ਬਿਆਨ ਦੇ ਨਾਲ ਬਹੁਤ ਕੁਝ ਹਿਲ ਜਾਏਗਾ, ਬਹੁਤ ਹਲਚਲ ਜਿਹੜੀ ਹੈਗੀ ਆ ਹੋ ਜਾਏਗੀ। ਸੋ ਇਹ ਗੱਲਾਂ ਉਹ ਲੋਕ ਸਮਝਦੇ ਨੇ, ਪਰ ਸਾਡੇ ਲੋਕ ਇੱਕ ਐਸਾ ਤਬਕਾ ਜਿਹੜਾ ਬਹਿ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਸਵੇਰੇ ਸ਼ੁਰੂ ਹੋ ਜਾਂਦੇ ਆ, ਉਹ ਸ਼ਾਮ ਤੱਕ ਕਰਦੇ ਨੇ। ਇੱਕ ਨਾ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ, ਵਿਦੇਸ਼ਾਂ ਦੇ ਵਿੱਚ ਬੈਠੇ ਆਪਣੇ ਆਪ ਨੂੰ ਪੰਥਕ ਦੱਸਣ ਵਾਲੇ ਲੋਕ ਬੇਸ਼ੱਕ ਪੰਥਕ ਹੈਗੇ ਨੇ, ਆਪਾਂ ਇਹ ਨਹੀਂ ਕਹਿੰਦੇ ਕਿ ਉਹ ਪੰਥਕ ਨਹੀਂ ਹੈ, ਪਰ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਪਰਸਨਲੀ ਹੋ ਕੇ ਉਹ ਸਾਰਾ ਦਿਨ ਕਰਦੇ ਰਹਿੰਦੇ ਨੇ। ਬੇਸ਼ੱਕ ਟਿਕਟੋਕ ਹੋਵੇ ਜਾਂ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਹੋਣ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਭੰਡਦੇ ਰਹਿੰਦੇ। ਲਓ ਜੀ, ਇਹਨਾਂ ਨੇ ਚੋਣਾਂ ਲੜ ਲਈਆਂ, ਉਹ ਕਸੂਰ ਕੀ ਦੱਸਦੇ, ਇਹਨਾਂ ਨੇ ਚੋਣਾਂ ਲੜ ਲਈਆਂ। ਆਪ ਬੈਠੇ ਨੇ ਸੱਤ ਸਮੁੰਦਰ ਪਾਰ, ਜਿੱਥੇ ਬਹਿ ਕੇ ਉਹ ਚੰਗੀ ਤਰੀਕੇ ਨਾਲ ਗੱਲ ਕਰ ਸਕਦੇ ਆ, ਉਹਨਾਂ ਦੇ ਉੱਤੇ ਕੋਈ ਵੀ ਕਹਿ ਲਈਏ ਵੀ ਮੁਸ਼ਕਲ ਨਹੀਂ ਹੈ, ਅਟਕਲ ਨਹੀਂ ਹੈ ਭਾਰਤ ਸਰਕਾਰ ਦੀ। ਸੋ ਉੱਥੇ ਬੈਠੇ ਗੱਲ ਕਰਦੇ ਨੇ, ਪਰ ਉਹ ਕਹਿੰਦੇ ਨੇ ਵੀ ਜਿਹੜਾ ਪੰਜਾਬ ਦੀ ਧਰਤੀ ਤੇ ਗਰਾਊਂਡ ਦੇ ਉੱਤੇ ਬਹਿ ਕੇ ਲੋਕ ਜਿਹੜੇ ਕੰਮ ਕਰ ਰਹੇ ਆ, ਸੋ ਉਹ ਗਲਤ ਨੇ। ਉਹਨਾਂ ਨੂੰ ਉਹ ਗਲਤ ਦਾ ਤਗਮਾ ਜਿਹੜਾ ਹੈਗਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗੇ ਰਹਿੰਦੇ ਨੇ। ਲਓ ਜੀ ਇਹ ਭਾਰਤੀ, ਲਓ ਜੀ ਇਹ ਸੰਵਿਧਾਨ ਵਾਲੇ, ਜਾਂ ਹੋਰ ਉਹਨਾਂ ਵਾਸਤੇ ਸ਼ਬਦ ਵਰਤੀ ਜਾਣੇ ਜਾਂ ਜੋ ਮੂੰਹ ਦੇ ਵਿੱਚ ਆਇਆ ਬੋਲੀ ਜਾਣਾ। ਸੋ ਮਤਲਬ ਆਪਣੇ ਤਾਂ ਉਹਨਾਂ ਦੇ ਚਿਹਰੇ ਵੀ ਨਹੀਂ ਦਿਖਦੇ ਹੁੰਦੇ। ਗਲਤ ਨਾਵਾਂ ਤੋਂ ਰੋਂਗ ਨਾਮ ਲੈ ਕੇ ਟਿਕਟੌਕ ਦੇ ਉੱਤੇ ਬੈਠ ਕੇ ਲਾਈਵ ਹੋ ਜਾਣਾ, ਨਾ ਆਪਣੇ ਚਿਹਰੇ ਦਿਖਾਉਣੇ, ਨਾ ਹੀ ਆਪਣੀ ਆਵਾਜ਼ ਦੀ ਕੋਈ ਗੱਲਬਾਤ, ਤੇ ਆਪਣੇ ਨਾਮ ਵੀ ਜਿਹੜੇ ਡੁਪਲੀਕੇਟ ਰੱਖੇ ਹੋਏ ਆ। ਸੋ ਸਾਰਾ ਦਿਨ ਲੱਗੇ ਰਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਭੰਡ ਦਈਏ ਸਾਰਾ ਦਿਨ, ਭਈ ਜਿੱਦਾਂ ਬੜਾ ਵੱਡਾ ਦੁਸ਼ਮਣ, ਭਈ ਭਈ ਤੁਹਾਡਾ ਦੁਸ਼ਮਣ ਕੋਈ ਦੁਸ਼ਮਣ ਨਹੀਂ, ਮਤਲਬ ਕਹਿਣ ਦਾ ਵੀ ਇਹੀ ਦੁਸ਼ਮਣ ਹੈ ਤੁਹਾਡੀ ਕੌਮ ਦਾ। ਸੋ ਇਸ ਤਰੀਕੇ ਦੇ ਨਾਲ ਬਿਹੇਵ ਉਹ ਕਰਦੇ ਨੇ, ਸਾਰਾ ਦਿਨ ਲੱਗੇ ਰਹਿੰਦੇ ਆ। ਸੋ ਕੁੱਲ ਮਿਲਾ ਕੇ ਆਪਾਂ ਇਹ ਕਹੀਏ ਵੀ ਆਪਸੀ ਪਾੜ ਪਾਉਣ ਦਾ ਕੰਮ ਉਹ ਵਿਦੇਸ਼ਾਂ ਦੇ ਵਿੱਚ ਬੈਠ ਕੇ ਟਿਕਟੋਕਾਂ ਜਾਂ ਟਵਿੱਟਰ ਚਲਾਉਣ ਵਾਲੇ ਲੋਕ ਜਿਹੜੇ ਨੇ ਉਹ ਸਾਰਾ ਦਿਨ ਕਰਦੇ ਰਹਿੰਦੇ ਆ। ਉਹਦੇ ਨਾਲ ਆਪਸੀ ਪਾੜਾ ਬਹੁਤ ਵਧਿਆ, ਬਹੁਤ ਦੋ ਧੜਿਆਂ ਦੇ ਵਿੱਚ ਜਿਹੜੀ ਹੈ ਸਿੱਖ ਕੌਮ ਜਿਹੜੀ ਆ ਉਹ ਵੰਡੀ ਨਜ਼ਰ ਆਉਂਦੀ ਹੈ। ਜਦੋਂ ਆਪਾਂ ਇਹ ਦੇਖੀਏ ਵੀ ਨੌਜਵਾਨੀ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹਣ ਵਾਲੀ ਬੜੇ ਵੱਡੇ ਪੱਧਰ ਦੇ ਉੱਤੇ ਆ, ਉਹ ਸਾਰਿਆਂ ਦੇ ਹੀ ਭਾਵਨਾਵਾਂ ਜਿਹੜੀਆਂ ਉਹਨਾਂ ਦੀਆਂ ਨੇ ਭਾਈ ਭਾਈ ਸਾਹਿਬ ਬਾਰੇ, ਉਹਨਾਂ ਨੂੰ ਠੇਸ ਪਹੁੰਚਦੀ ਆ। ਤੇ ਉਹ ਉਹ ਜਿਹੜੇ ਵਿਰੋਧ ਕਰਨ ਵਾਲੇ ਨੇ ਉਹ ਕੋਈ ਪਰਵਾਹ ਨਹੀਂ ਕਰਦੇ, ਉਹ ਕਹਿੰਦੇ ਵੀ ਅਸੀਂ ਤਾਂ ਐਂ ਹੀ ਚੱਲਣਾ।
ਸੋ ਕਹਿੰਦੇ ਐਂ ਹੀ ਚੱਲਣਾ, ਇਹ ਤਾਂ ਗਲਤ ਨੇ, ਅਸੀਂ ਉਹ ਸਹੀ ਆ ਜੋ ਅਸੀਂ ਕਰਦੇ ਪਏ ਆ। ਸੋ ਇਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ ਕੌਮ ਦਾ। ਜਿਹੜਾ ਦੁਸ਼ਮਣ ਹੈ ਨਾ, ਉਹ ਵੀ ਇਹੀ ਚਾਹੁੰਦਾ ਹੁੰਦਾ ਕਿ ਤੁਸੀਂ ਸਾਰਾ ਦਿਨ ਆਪਸ ਦੇ ਵਿੱਚ ਹੀ ਲੜੀ ਜਾਓ, ਇੱਕ ਦੂਜੇ ਨੂੰ ਭੰਡੀ ਜਾਓ। ਉਹ ਤੁਹਾਡੀ ਮੁਹਿੰਮ ਨੂੰ ਗਲਤ ਕਹੀ ਜਾਣ, ਤੁਸੀਂ ਉਹਨਾਂ ਦੀ ਨੂੰ ਕਹੀ ਜਾਓ, ਤੇ ਤੁਹਾਡਾ ਜਿਹੜਾ ਬੇੜਾ ਗਰਕ ਇੱਥੇ ਜਿਹੜਾ ਹੈ ਹੁੰਦਾ ਰਵੇ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਚੱਲ ਰਹੀਆਂ। ਸੋ ਸਾਡਾ ਖਾਸ ਤੌਰ ਤੇ ਅੱਜ ਇਹ ਮਕਸਦ, ਹਾਂ, ਇੱਕ ਇੰਪੋਰਟੈਂਸ ਹੋਰ ਜਿਹੜੀ ਹੈ ਉਹ ਇਸ ਤਸਵੀਰ ਨੂੰ ਲੈ ਕੇ ਜਿਹੜੀ ਆ ਉਹ ਦੱਸਣੀ ਚਾਹੁੰਦੇ ਆ। ਤੁਸੀਂ ਦੇਖੋ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣਦੇ ਨੇ ਨਾ, ਤੇ ਉਹਨਾਂ ਦੀ ਸਹੁੰ ਚੁੱਕਣ ਵਾਲੀ ਵੀਡੀਓ ਉਹ ਵੀ ਬਾਹਰ ਨਹੀਂ ਕੱਢੀ ਗਈ। ਬਾਕੀ ਸਾਰੇ ਐਮਪੀ ਜਿਹੜੇ ਸੀ ਉਹਨਾਂ ਦੀ ਸਹੁੰ ਚੁੱਕ ਜਿਹੜਾ ਉਹਨਾਂ ਦਾ ਪ੍ਰੋਗਰਾਮ ਹੋਇਆ, ਇਵੈਂਟ ਰੱਖਿਆ ਜਾਂਦਾ, ਉਹ ਸਾਰਿਆਂ ਦੀ ਹੀ ਆਪਣੇ ਵੀਡੀਓ ਜਿਹੜੀ ਹੈਗੀ ਉਹ ਵਾਇਰਲ ਹੁੰਦੀ ਹੈ, ਸਿਰਫ ਤੇ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੇ ਨਹੀਂ। ਅੱਜ ਤਿੰਨ ਸਾਲ ਬਾਅਦ ਉਹਨਾਂ ਦੀ ਤਸਵੀਰ ਆਖਰ ਕੋਰਟ ਦੇ ਵਿੱਚੋਂ ਕਿਉਂ ਕੱਢੀ ਗਈ? ਇਹ ਬਹੁਤ ਵੱਡੇ ਸਵਾਲ ਨੇ। ਸਰਕਾਰ ਕੀ ਮੈਸੇਜ ਦੇਣਾ ਚਾਹੁੰਦੀ ਹੈ? ਇਹ ਬਹੁਤ ਵੱਡੇ ਸਵਾਲ ਨੇ। ਇਹਦਾ ਆਉਂਦੇ ਦਿਨਾਂ ਦੇ ਵਿੱਚ ਬਹੁਤ ਕੁਝ ਜਿਹੜਾ ਹੈਗਾ ਉਹ ਨਿਕਲ ਕੇ ਬਾਹਰ ਆਉਣਾ ਹੈ। ਅੱਜ ਅਸੀਂ ਕਰਾਂਗੇ, ਥੋੜਾ ਅਰਲੀ ਹੋ ਜਾਏਗੀ ਇਹ ਗੱਲਬਾਤ ਕਰਨੀ। ਸੋ ਉਹਨਾਂ ਦੀ ਤਸਵੀਰ, ਉਹਨਾਂ ਦੀ ਝਲਕ ਜਿਹੜੀ ਹੈ ਆਮ ਪਬਲਿਕ ਦੇ ਵਿੱਚ ਕੱਢਣੀ, ਇਹਦੇ ਵੀ ਬਹੁਤ ਸਾਰੇ ਮਾਇਨੇ ਨੇ, ਤੇ ਇਹ ਮਾਇਨੇ ਆ ਆਉਂਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗਣਗੇ। ਸੋ ਜਦੋਂ ਗੱਲਬਾਤ ਨਿਕਲ ਕੇ ਸਾਰੀ ਆ ਗਈ, ਅਸੀਂ ਫੇਰ ਆ ਗੱਲ ਨੂੰ ਉੱਥੇ ਕੰਟੀਨਿਊ ਕਰਾਂਗੇ ਜਾ ਕੇ। ਸੋ ਅੱਜ ਇਹ ਤਸਵੀਰ ਦੇ ਬਾਰੇ ਜਿਹੜੀ ਗੱਲਬਾਤ ਹੈ ਉਹ ਇਹੀ ਸੀ ਕਿ ਤੁਸੀਂ ਦੇਖੋ ਇੰਪੋਰਟੈਂਸ ਇੱਕ ਬੰਦੇ ਦੀ, ਇੱਕ ਜਿਹਨੂੰ ਕਿਹਾ ਜਾਂਦਾ ਵੀ ਇਹ ਕੁਝ ਨਹੀਂ ਹੈ, ਤੇ ਉਹਦੀ ਤਸਵੀਰ ਨੇ ਅੱਜ ਸਾਰਾ ਦਿਨ ਜਿਹੜਾ ਹੈਗਾ ਚੱਕਾ ਜਾਮ ਕਰੀ ਰੱਖਿਆ, ਇੰਟਰਨੈਟ ਜਾਮ ਕਰੀ ਰੱਖਿਆ, ਵਿਰੋਧੀ ਜਿਹੜਾ ਹੈ ਉਹ ਝੂਰਦੇ ਰਹੇ ਤੇ ਉਹਨਾਂ ਦੇ ਜਿਹੜੇ ਚਾਹਣ ਵਾਲੇ ਆ ਉਹ ਖੁਸ਼ ਹੁੰਦੇ ਰਹੇ। ਸੋ ਅੱਜ ਇਹੀ ਅਪਡੇਟ ਜਿਹੜੀ ਹੈਗੀ ਹੈ ਫਿਲਹਾਲ ਦੀ ਹੈ, ਤੇ ਜਿਹੜੀ ਤਰੀਕ ਉਹਨਾਂ ਦੀ ਹੈ ਉਹ ਕੱਲ ਨੂੰ ਦੁਬਾਰਾ ਇੱਕ ਪੈ ਗਈ ਹੈ, ਕਿਉਂਕਿ ਅੱਜ ਵਕੀਲਾਂ ਦੀ ਹੜਤਾਲ ਚੱਲਦੀ ਪਈ ਹੈ ਦੋ ਦਿਨ ਤੋਂ। ਸੋ ਕੱਲ ਨੂੰ ਫੇਰ ਉਹਦੇ ਉੱਤੇ ਗੱਲਬਾਤ ਜਿਹੜੀ ਹੈ ਹੋਣੀ ਹੈ। ਸ਼ਾਇਦ ਜਦੋਂ ਸਾਡੀ ਇਹ ਵੀਡੀਓ ਅਪਲੋਡ ਹੋ ਰਹੀ ਹੋਵੇ ਤੇ ਉਸ ਵੇਲੇ ਹੀ ਕੋਰਟ ਦੇ ਵਿੱਚ ਸੁਣਵਾਈ ਉਹਨਾਂ ਦੀ ਹੁੰਦੀ ਹੋਵੇ। ਸੋ ਆਪਾਂ ਉਹਦੇ ਬਾਰੇ ਵੀ ਫਿਰ ਆਪਣੇ ਦਰਸ਼ਕਾਂ ਨੂੰ ਅਪਡੇਟ ਜ਼ਰੂਰ ਕਰਾਂਗੇ ਜੀ।
ਜੀ ਜੱਸਨ ਜੀ, ਜਦੋਂ ਹੀ ਕੋਈ ਦੁਨੀਆ ਦਾ, ਦੇਸ਼ ਦਾ ਜਾਂ ਪੰਜਾਬ ਦਾ ਮੁੱਦਾ ਆਉਂਦਾ ਹੈ, ਤੁਸੀਂ ਕਹ ਲਓ ਕਿ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਦੇ ਹੋ ਤੇ ਤੁਹਾਡੇ ਵਿਚਾਰ ਦਰਸ਼ਕਾਂ ਨੂੰ ਕਾਫੀ ਪਸੰਦ ਵੀ ਆਉਂਦੇ ਨੇ, ਲੋਕ ਤੁਹਾਡੇ ਵਿਚਾਰਾਂ ਨਾਲ ਦਰਸ਼ਕ ਜੁੜਦੇ ਵੀ ਨੇ, ਤੇ ਇਸ ਦੇ ਨਾਲ ਧੰਨਵਾਦ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।